ਕੋਈ ਪ੍ਰੋਟੈਸਟ, ਹਾਂਜੀ।
ਜੋ ਇਸ ਵੇਲੇ ਮੌਜੂਦਾ ਕੇਂਦਰ ਦੀ ਸਰਕਾਰ ਹੈ, ਉਹ ਸਰਕਾਰ ਦਾ ਜੋ ਰਵੱਈਆ
ਵਾਹਿਗੁਰੂ ਜੀ ਕੀ ਫਤਿਹ। ਗਿੱਲ ਸਾਹਿਬ, ਅੱਜ ਕਿਸ ਚੀਜ਼ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਇਨਕਮ ਟੈਕਸ ਦੇ ਜਿਹੜਾ ਦਫ਼ਤਰ ਹੈ, ਉਹਦੇ ਬਾਹਰ ਧਰਨਾ ਦਿੱਤਾ ਜਾ ਰਿਹਾ, ਕਾਰਨ ਕੀ ਹੈ?
ਕਾਰਨ ਤਾਂ ਦੇਖੋ, ਧੱਕੇਸ਼ਾਹੀ। ਸਰਕਾਰ ਲੋਕਤੰਤਰ ਦੀ ਹੱਤਿਆ ਕਰਦੀ ਆ ਰਹੀ ਹੈ। ਅੱਜ ਪ੍ਰੋਟੈਸਟ ਜਿਹੜਾ ਸਾਡਾ ਸਾਰੀ ਕਾਂਗਰਸ ਲੀਡਰਸ਼ਿਪ ਨੇ ਮੋਹਾਲੀ ਵਿਖੇ ਰੱਖਿਆ। ਸਾਨੂੰ ਕਾਲ ਉੱਤੋਂ ਆਈ ਵੀ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ, ਜਦੋਂ ਮਸਲਾ ਸਾਰਾ ਪਤਾ ਲੱਗਿਆ ਵੀ ਬਹੁਤ ਲੋਕਤੰਤਰ ਦੀ ਹੱਤਿਆ ਇਹ, ਕਿਉਂਕਿ ਤੁਸੀਂ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਖਾਤੇ ਸੀਗੇ, ਯੂਥ ਕਾਂਗਰਸ ਦੇ ਖਾਤੇ ਸੀਗੇ, ਸਾਰੇ ਸੀਜ਼ ਕਰ ਦਿੱਤੇ ਗਏ ਹੈ। ਇਸ ਕਰਕੇ ਅੱਜ ਸਾਡਾ ਪ੍ਰੋਟੈਸਟ ਰੱਖਿਆ, ਸਰਕਾਰ ਨੂੰ ਜਗਾਉਣਾ ਹੈ ਵੀ ਇਹ ਧੱਕੇਸ਼ਾਹੀਆਂ ਬੰਦ ਕਰੇ। ਤੇ ਤੁਹਾਨੂੰ ਪਿੱਛੇ ਜੇ ਹੁਣ ਜਿਹੜਾ ਚੰਡੀਗੜ੍ਹ ਵੀ ਤੁਸੀਂ ਦੇਖਿਆ, ਮੇਅਰ ਦੇ ਇਲੈਕਸ਼ਨ 'ਚ ਕਿੱਡੀ ਧੱਕੇਸ਼ਾਹੀ ਹੋਈ ਹੈ।
ਬਹੁਤ ਅਹਿਮ ਹੈ।
ਤੁਹਾਡੀ ਆਪਣੀ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਤਿੰਨ ਅਹੁਦੇ 'ਚ ਕੌਂਸਲਰ ਚਲੇ ਗਏ, ਦੁਬਾਰਾ ਬੀਜੇਪੀ ਚਲੇ ਗਏ, ਤੁਸੀਂ ਕਹਿ ਰਹੇ ਹੋ ਤੁਹਾਡਾ ਅਕਾਊਂਟ ਸੀਜ਼ ਕਰ ਦਿੱਤਾ ਗਿਆ। ਅਕਾਊਂਟ ਸੀਜ਼ ਕਰਨ ਦੀ ਵਜ੍ਹਾ ਕੀ ਰਹੀ ਹੈ? ਕੋਈ ਗਲਤੀ ਆਪਣੇ ਵੱਲੋਂ ਰਹੀ ਹੈ ਜਾਂ ਜਦੋਂ ਤੋਂ ਪਾਰਟੀ ਬਣੀ ਹੈ, ਫਸਟ ਟਾਈਮ ਇਸ ਤਰ੍ਹਾਂ ਹੋਇਆ ਹੈ?
ਪਤਾ ਨਹੀਂ ਜੀ, ਹੁਣ ਤਾਂ ਐਟਲੀਸਟ ਸਾਨੂੰ ਮੌਕੇ ਤੇ ਹੀ ਪਤਾ ਲੱਗਿਆ, ਜਿੱਦਾਂ ਸਾਡੀ ਵੱਡੀ ਲੀਡਰਸ਼ਿਪ ਨੇ ਸਾਨੂੰ ਕਾਲ ਦਿੱਤੀ, ਸਾਡੇ ਚੇਅਰਮੈਨ ਸਾਹਿਬ ਨੇ, ਬੌਬੀ ਜੀ ਨੇ, ਵੀ ਏਦਾਂ ਏਦਾਂ ਹੋ ਗਿਆ ਵੀ।
ਅਸੀਂ ਤੁਹਾਨੂੰ ਇਹ ਜਿਹੜੀਆਂ ਤਸਵੀਰਾਂ ਦਿਖਾ ਰਹੇ, ਇਹ ਕਾਂਗਰਸ ਪਾਰਟੀ ਦਾ ਕੇਂਦਰ ਸਰਕਾਰ, ਮੋਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਧਰਨਾ ਦੇਣ ਦੀ ਤਿਆਰੀ, ਜਿਸ ਵਿੱਚ ਕਿ ਮੋਹਾਲੀ ਦੇ ਜ਼ਿਲ੍ਹਾ ਪ੍ਰਧਾਨ ਤੇ ਸੀਨੀਅਰ ਯੂਥ ਕਾਂਗਰਸ ਲੀਡਰ ਪਹਿਲਵਾਨ ਅਮਰਜੀਤ ਗਿੱਲ ਦੀ ਅਗਵਾਈ ਹੇਠ ਇਹ ਕਾਫਲਾ ਜਿਹੜਾ ਹੈ ਇਨਕਮ ਟੈਕਸ ਆਫਿਸ ਮੋਹਾਲੀ ਲਈ ਰਵਾਨਾ ਹੋ ਰਿਹਾ ਹੈ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ 'ਚ ਵੱਡੀ ਗਿਣਤੀ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਯੂਥ ਵਰਕਰ ਨੇ, ਉਹ ਪਹਿਲਵਾਨ ਅਮਰਜੀਤ ਗਿੱਲ ਦੀ ਅਗਵਾਈ ਹੇਠ ਧਰਨੇ ਵਿੱਚ ਸ਼ਾਮਿਲ ਹੋਣ ਲਈ ਜਾ ਰਹੇ ਹਨ। ਤੇ ਇਸ ਕਾਫਲੇ 'ਚ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਇਹ ਜਿਹੜਾ ਯੂਥ ਹੈ ਤੇ ਇਹਨਾਂ ਨੇ ਜਿਹੜਾ ਪਹਿਲਵਾਨ ਅਮਰਜੀਤ ਗਿੱਲ ਹੈ, ਇਹਨਾਂ ਦਾ ਕਹਿਣਾ ਹੈ ਕਿ ਉਹ ਆਖਰੀ ਦਮ ਤੱਕ, ਮਤਲਬ ਕਿ ਆਖਰੀ ਦਮ ਤੱਕ ਕਿਤੇ ਵੀ ਰੁਕਣ ਵਾਲੇ ਨਹੀਂ, ਕਿਸੇ ਤੋਂ ਡਰਨ ਵਾਲੇ ਨਹੀਂ ਆ। ਮੋਦੀ ਸਰਕਾਰ ਦਾ ਡਟ ਕੇ ਮੁਕਾਬਲਾ ਕੀਤਾ ਜਾਏਗਾ ਤੇ ਪਾਰਟੀ ਨੂੰ ਇਨਸਾਫ ਦਿਵਾਉਣ ਲਈ ਤੇ ਫਰੀਜ਼ ਕੀਤਾ ਗਿਆ ਜਿਹੜਾ ਕਾਂਗਰਸ ਪਾਰਟੀ ਦਾ ਅਕਾਊਂਟ ਜਿਹੜਾ ਉਹ ਫਰੀਜ਼ ਕੀਤਾ ਗਿਆ ਇਨਕਮ ਟੈਕਸ ਵੱਲੋਂ, ਉਸ ਨੂੰ ਹਰ ਹਾਲ 'ਚ ਖੁਲਵਾਇਆ ਜਾਏਗਾ। ਉਹਨਾਂ ਨੇ ਇਹ ਵੀ ਕਿਹਾ ਕਿ